ਧੋਖੇਬਾਜ਼ ਨੇ ਮਸੂਕਾਂ ਅੱਜ ਕੱਲ੍ਹ ਦੀਆਂ, ਕਰੋ ਨਾ ਪਿਆਰ ਮਿੱਤਰੋ। ਯਾਰੋ, ਇਹ ਤਾਂ ਗੱਲ ਸੁਣੀ ਸੀ ਕਿ ਪਿਆਰ 'ਚ ਧੋਖਾ ਮਿਲਦਾ ਏ, ਪਰ ਅੱਜ ਕੱਲ੍ਹ ਵਿਆਹ ਤੋਂ ਬਾਅਦ ਬਹੁਤ ਧੋਖੇ ਮਿਲਦੇ ਪਏ ਆ। ਖਾਸ ਕਰਕੇ ਧੋਖੇ ਉੱਥੇ ਮਿਲਦੇ ਪਏ ਆ ਜਦੋਂ ਘਰ ਵਾਲਿਆਂ ਨੂੰ ਵਿਦੇਸ਼ਾਂ 'ਚ ਭੇਜਿਆ ਜਾਂਦਾ ਏ। ਆ ਇੱਕ ਨਵੀਂ ਖਬਰ ਜਿਹੜੀ ਆ ਸਾਹਮਣੇ ਆਈ ਏ, ਜਿਹਨੇ ਪੂਰੇ ਪੰਜਾਬ ਨੂੰ ਰਵਾ ਕੇ ਰੱਖ ਦਿੱਤਾ ਏ। ਹੁਣ ਤਾਂ ਲੋਕ ਵਿਆਹ ਕਰਵਾਉਣ ਤੋਂ ਡਰਦੇ ਆ। ਆ ਜੋ ਤੁਸੀਂ ਸਰਦਾਰ ਵੀਰ ਦੇਖ ਰਹੇ ਹੋ, ਇਹ ਫਰੀਦਕੋਟ ਦੇ ਪਿੰਡ ਸੁਖਨਵਾਲਾ ਦਾ ਰਹਿਣ ਵਾਲਾ ਸੀ, ਜਿਸ ਦਾ ਵਿਆਹ ਫਰੀਦਕੋਟ ਦੀ ਹੀ ਇੱਕ ਕੁੜੀ ਨਾਲ ਹੋਇਆ। ਜੀ ਹਾਂ, ਦੋ ਹਜ਼ਾਰ ਤੇਈ ਵਿੱਚ ਇਹਨਾਂ ਦਾ ਵਿਆਹ ਹੁੰਦਾ ਹੈ। ਵਿਆਹ ਤੋਂ ਬਾਅਦ ਇਹ ਵੀਰ ਕੁੜੀ ਤੇ ਪੈਸੇ ਲਾ ਕੇ ਉਸ ਨੂੰ ਕੈਨੇਡਾ ਭੇਜ ਦਿੰਦਾ ਹੈ, ਪਰ ਉਧਰ ਜਾ ਕੇ ਕੁੜੀ ਦੀ ਗੱਲਬਾਤ ਕਿਸੇ ਹੋਰ ਮੁੰਡੇ ਨਾਲ ਹੋ ਜਾਂਦੀ ਏ। ਇਹ ਸਰਦਾਰ ਵੀਰ ਜੋ ਫਰੀਦਕੋਟ ਦਾ ਰਹਿਣ ਵਾਲਾ ਸੀ, ਜਿਸ ਦਾ ਨਾਮ ਗੁਰਵਿੰਦਰ ਸਿੰਘ ਸੀ, ਪਰ ਇਸ ਦੀ ਘਰਵਾਲੀ ਦੀ ਬਾਹਰ ਜਦੋਂ ਕੈਨੇਡਾ 'ਚ ਰਹਿੰਦੇ ਮੁੰਡੇ ਹਰਕਮਲ ਸਿੰਘ ਨਾਲ ਗੱਲਬਾਤ ਹੋ ਜਾਂਦੀ ਏ, ਤਾਂ ਉਹ ਵੀਰ ਨਾਲ ਗੱਲ ਕਰਨਾ ਛੱਡ ਦਿੰਦੀ ਏ। ਵੀਰ ਬਹੁਤ ਕੋਸ਼ਿਸ਼ਾਂ ਕਰਦਾ ਏ ਉਹਦੇ ਨਾਲ ਗੱਲ ਕਰਨ ਨੂੰ, ਡਿਪਰੈਸ਼ਨ 'ਚ ਰਹਿੰਦਾ ਏ, ਪਰ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਕੈਨੇਡਾ ਵੱਲੋਂ ਗੁਰਵਿੰਦਰ ਸਿੰਘ ਦੀ ਘਰਵਾਲੀ ਤੇ ਉਸ ਦੇ ਬੁਆਏਫ੍ਰੈਂਡ ਹਰਕਮਲ ਸਿੰਘ ਨੂੰ ਡਿਪੋਰਟ ਕਰ ਦਿੱਤਾ ਜਾਂਦਾ ਏ, ਪਰ ਕੈਨੇਡਾ 'ਚ ਪਾਇਆ ਪਿਆਰ ਪੰਜਾਬ ਆਣ ਕੇ ਵੀ ਉਵੇਂ ਹੀ ਰਹਿੰਦਾ ਏ। ਕਈ ਰਿਪੋਰਟਾਂ ਇਹ ਕਹਿੰਦੀਆਂ ਨੇ ਕਿ ਗੁਰਵਿੰਦਰ ਸਿੰਘ ਨੂੰ ਪਤਾ ਸੀ ਕਿ ਉਸ ਦੀ ਘਰਵਾਲੀ ਦੀ ਕਿਸੇ ਮੁੰਡੇ ਨਾਲ ਗੱਲਬਾਤ ਏ, ਉਹ ਇਸ ਗੱਲ ਤੋਂ ਚਿੰਤਤ ਸੀ। ਫਿਰ ਇੱਕ ਰਾਤ ਆਉਂਦੀ ਏ ਅਠਾਈ ਤਰੀਕ ਦੀ, ਜਦੋਂ ਗੁਰਵਿੰਦਰ ਸਿੰਘ ਦੀ ਘਰਵਾਲੀ ਆਪਣੇ ਪ੍ਰੇਮੀ ਹਰਕਮਲ ਸਿੰਘ ਨਾਲ ਮਿਲ ਕੇ ਆਪਣੇ ਹੀ ਪਤੀ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਫਿਰ ਗੁਰਵਿੰਦਰ ਸਿੰਘ ਦੀ ਲਾਸ਼ ਛੱਤ ਤੋਂ ਮਿਲਦੀ ਹੈ। ਯਾਰ, ਲੋਕਾਂ ਦਾ ਕਹਿਣਾ ਹੈ ਕਿ ਗੁਰਵਿੰਦਰ ਸਿੰਘ ਬਹੁਤ ਹੀ ਚੰਗੇ ਸੁਭਾਅ ਦਾ ਮੁੰਡਾ ਸੀ, ਬਹੁਤ ਹੀ ਵਧੀਆ ਇਨਸਾਨ ਸੀ। ਇਸੇ ਕਰਕੇ ਹੀ ਸੋਸ਼ਲ ਮੀਡੀਆ ਤੇ ਲੋਕ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ ਗੁਰਵਿੰਦਰ ਸਿੰਘ ਨੂੰ। ਲੋਕ ਗੁਰਵਿੰਦਰ ਸਿੰਘ ਦੇ ਹੱਕ 'ਚ ਆਵਾਜ਼ ਉਠਾ ਰਹੇ ਆ ਕਿ ਵੀਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਭਾਵੇਂ ਹੁਣ ਵੀਰ ਇਸ ਦੁਨੀਆ ਤੇ ਨਹੀਂ ਰਿਹਾ, ਉਸ ਦੇ ਟੱਬਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਕਿਉਂਕਿ ਕੁੜੀ ਨੇ ਬਹੁਤ ਗਲਤ ਕੀਤਾ। ਮੁੰਡੇ ਨੇ ਵਿਸ਼ਵਾਸ ਕਰਕੇ ਉਸ ਨੂੰ ਕੈਨੇਡਾ ਭੇਜਿਆ ਕਿ ਚੱਲ ਸਾਡੀ ਜ਼ਿੰਦਗੀ ਵਧੀਆ ਹੋਊਗੀ, ਸਾਡਾ ਫਿਊਚਰ ਵਧੀਆ ਹੋਊਗਾ, ਮੈਂ ਵੀ ਕੈਨੇਡਾ ਚਲਿਆ ਜਾਵਾਂਗਾ, ਪਰ ਉਹ ਕੁੜੀ ਉਧਰ ਜਾ ਕੇ ਹੋਰ ਹੀ ਕੰਮਾਂ 'ਚ ਪੈ ਗਈ ਤੇ ਹੀਰੇ ਵਰਗਾ ਮਾਂ ਦਾ ਪੁੱਤ ਮਾਂ ਤੋਂ ਦੂਰ ਕਰ ਦਿੱਤਾ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਹੋਰ ਵੀ ਕੋਈ ਵੀਰ ਧੋਖਾ ਹੋਣ ਤੋਂ ਬਚ ਸਕੇ, ਆਪਣੀ ਜ਼ਿੰਦਗੀ ਬਚਾ ਸਕੇ ਇਹਨਾਂ ਧੋਖੇਬਾਜ਼ ਰੰਨਾਂ ਤੋਂ। ਬਾਕੀ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਜੋ ਇਵੇਂ ਦੀਆਂ ਹੁੰਦੀਆਂ ਨੇ ਉਹਨਾਂ ਤੋਂ ਬਚ ਕੇ ਰਿਹਾ ਕਰੋ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।